ਮੈਂ ਹਰਜਿੰਦਰ ਸਿੰਘ ਦੀ ਵਾਇਕ ਬੋਲ ਰਹੀ ਆ ਹਰਜਿੰਦਰ ਸਿੰਘ ਮੇਲਾ ਸਾਰਿਆਂ ਨੂੰ ਯਾਦ ਹੋਏਗਾ ਬਠਿੰਡਾ ਤੋਂ ਜਿਹੜੇ ਆਪਣੀ ਦੁਕਾਨ ਦੇ ਬਾਹਰ ਬੈਠੇ ਸੀ ਤੇ ਗੈਂਗਸਟਰਾਂ ਨੇ ਉਹਨਾਂ ਨੂੰ ਗੋਲੀਆਂ ਮਾਰੀਆਂ ਸੀ ਮੈਂ ਉਹਨਾਂ ਦੀ ਵਾਇਕ ਬੋਲ ਰਹੀ ਆ ਮੈਂ ਬਹੁਤ ਦਿਨ ਤੋਂ ਦੇਖ ਰਹੀ ਆ YouTube ਤੇ ਜਾਂ Facebook ਤੇ ਜੋ ਚੱਲ ਰਹੀ ਆ ਅੱਜ ਅੱਜਕੱਲ ਦੀ ਜੋ ਘਟਨਾ ਚੱਲ ਰਹੀ ਹੈ ਬੜੀ ਹਾਈਲਾਈਟ ਹੋਈ ਜਾ ਰਹੀ ਹੈ ਪਟਿਆਲਾ ਦੀ ਮਿਸਿਸ ਕਰਨਲ ਬਾਠ ਦੀ ਜੋ ਆਪਣੇ ਪਤੀ ਦੇ ਆਪਣੇ ਬੱਚੇ ਦੀ ਕੁਟਮਾਰ ਦੀ ਵੀਡੀਓ ਨੂੰ ਲੈ ਕੇ ਬਹੁਤ ਅਫਰਾ ਤਫਰੀ ਮਚਾ ਰਹੀ ਹੈ ਮੈਂ ਮੇਰਾ ਇਹ ਮੈਸੇਜ ਉਹਨਾਂ ਵਾਸਤੇ ਆ ਮਿਸਿਸ ਬਾਠ ਹਾਸਪਿੰਗ ਮੈਂ ਉਹਨਾਂ ਨਾਲ ਇਹ ਗੱਲ ਕਰਨਾ ਚਾਹ ਰਹੀ ਹਾਂ ਕਿਉਂਕਿ ਉਹ ਮੇਰੇ ਪਤੀ ਹਰਜਿੰਦਰ ਸਿੰਘ ਦੀ ਮੂੰਹ ਬੋਲੀ ਭੈਣ ਬਣੀ ਸੀਗੀ ਤੇ ਮੈਂ ਅੱਜ ਉਹਨੂੰ ਇਹ ਪੁੱਛਣਾ ਚਾਹਨੀ ਹਾਂ ਕਿ ਤੇਰਾ ਇਹ ਦਰਦ ਜਿਹੜਾ ਤੂੰ ਦੱਸ ਰਹੀ ਹੈ ਜੀ ਬਹੁਤ ਕੁੱਤੇ ਮਾਰੋ ਇਹ ਤੇਰੇ ਨਾਲ ਤੇ ਤੂੰ ਇਹ ਦਰਦ ਜੋ ਆਪਣਾ ਅੱਜ ਦਿਖਾ ਰਹੀਆਂ ਲੋਕਾਂ ਦੇ ਵਿੱਚ ਇਨਸਾਫ ਦੀ ਲੜਾਈ ਲੜ ਰਹੀਆਂ ਹੱਕ ਦੀ ਲੜਾਈ ਲੜ ਰਹੀ ਹੈ ਲੋਕਾਂ ਨੂੰ ਇਹ ਦੱਸਣੀ ਹੈ ਕਿ ਪੁਲਿਸ ਉਹ ਪ੍ਰਸ਼ਾਸਨ ਬਹੁਤ ਧੱਕਾ ਕਰ ਰਹੇ ਨੇ ਮੈਂ ਰਿਤੂ ਬਾੜੀ ਜੀ ਨੂੰ ਇੱਕ ਗੱਲ ਪੁੱਛਣਾ ਚਾਹਣੀ ਆ ਕਿ ਮੈਡਮ ਤੁਸੀਂ ਅੱਜ ਇਸ ਜੋ ਦਰਦ ਤੁਹਾਡੇ ਅੱਗੇ ਛਲਗੜਿਆ ਹੈ ਇਹ ਦਰਦ ਅਸੀਂ ਵੀ ਇਹ ਛਲਿਆ ਸੀਗਾ ਔਰ ਤੁਸੀਂ ਉਸ ਟਾਈਮ ਸਾਡੇ ਇਸ ਦਰਦ ਵਿੱਚ ਪਹੁੰਚੇ ਜ਼ਰੂਰ ਸੀ ਲੇਕਿਨ ਮੈਂ ਪੁੱਛਣਾ ਚਾਹੁੰਦਾ ਕਿ ਤੁਸੀਂ ਕਿਸ ਮਕਸਦੇ ਨਾਲ ਪਹੁੰਚੇ ਸੀਗੇ ਤੁਹਾਡਾ ਉਸ ਟਾਈਮ ਦਾ ਮੈਨੂੰ ਮਕਸਦ ਕਲੀਅਰ ਕਰੋ ਕਿ ਤੁਸੀਂ ਕਿਸ ਵਾਸਤੇ ਆਏ ਸੀ ਸਾਡੇ ਦੁੱਖ ਵਿੱਚ ਸ਼ਾਮਲ ਓਨਲੀ ਤੁਸੀਂ ਇਨਸਾਨੀਅਤ ਹੀ ਨਾਤੇ ਆਏ ਸੀ ਜਾਂ ਕਿਸ ਪਰਪਸ ਲਈ ਆਏ ਸੀ ਸਾਡੇ ਉਸ ਦੁੱਖ ਵਿੱਚ ਸ਼ਾਮਲ ਹੋਣ ਵਾਸਤੇ ਮੇਰੇ ਨਾਲ ਮੇਰਾ ਪੂਰਾ ਬਠਿੰਡਾ ਸ਼ਹਿਰ ਕਰਾ ਸੀ ਕਈ ਸੰਸਥਾਵਾਂ ਜੁੜੀਆਂ ਸੀ ਜਿਹੜੀਆਂ ਸਾਡੇ ਹੱਕ ਲਈ ਲੜਨ ਲਈ ਤਿਆਰ ਸੀ ਸਿੱਧੂ ਮੂਸੇਵਾਲਾ ਦਾ ਪਿਤਾ ਸਾਡੇ ਨੇੜੇ ਗੋਲਣ ਲਈ ਆਇਆ ਸੀ ਨਵਜੋਤ ਸਿੱਧੂ ਬੋਲਣ ਵਾਸਤੇ ਆਏ ਸੀ ਸੋ ਸਾਰੇ ਇਨਸਾਨੀਅਤ ਦੇ ਨਾਤੇ ਆਏ ਸੀ ਨਾ ਕਿ ਉਹਨਾਂ ਦੇ ਕੋਈ ਰਿਸ਼ਤੇਦਾਰੀ ਦੀ ਮੈਡਮ ਤੁਸੀਂ ਤਾਂ ਮੇਰੇ ਪਤੀ ਦੇ ਮੂੰਹ ਬੁਲੀ ਭੈਣ ਬਣੇ ਸੀ ਨਾ ਤੁਸੀਂ ਤਾਂ ਉਹ ਹੱਕ ਵੀ ਨਹੀਂ ਅਦਾ ਕੀਤਾ ਨਾ ਤੁਸੀਂ ਇਨਸਾਨੀਅਤ ਦੇ ਖਾਤੇ ਰਾਏ ਸੀ ਨਾ ਕਿ ਮੂੰਹ ਬੁਲੀ ਭੈਣ ਬਣੇ ਦੇ ਨਾਤੇ ਆਏ ਸੀ ਉਸ ਨਾਲ ਤੇ ਜੇ ਜੋਸ਼ ਤੁਸੀਂ ਦਿਖਾਇਆ ਹੁੰਦਾ ਇਨਸਾਫ ਦੇ ਲਈ ਲੜਨ ਵਾਸਤੇ ਪ੍ਰਸ਼ਾਸਨ ਦੇ ਨਾਲ ਪੁਲਿਸ ਦੇ ਨਾਲ ਲੜਨ ਵਾਸਤੇ ਇਹ ਜੋਸ਼ ਉਸ ਟਾਈਮ ਦਿਖਾਇਆ ਹੁੰਦਾ ਤੇ ਸ਼ਾਇਦ ਤੁਹਾਨੂੰ ਵੀ ਇਨਸਾਫ ਮਿਲ ਜਾਂਦਾ ਤੁਸੀਂ ਤੇ ਕਿਸੇ ਹੋਰ ਹੀ ਮਕਸਦ ਵਾਸਤੇ ਆਏ ਸੀਗੇ ਔਰ ਜੋ ਤੱਕਾ ਤੁਸੀਂ ਉਸ ਟਾਈਮ ਸਾਡੇ ਨਾਲ ਕਰ ਗਏ ਉਹਦਾ ਤਾਂ ਨਤੀਜਾ ਅਸੀਂ ਅਜ ਤੱਕ ਭੁਗਤ ਰਹੇ ਆ ਨਾ ਸਾਨੂੰ ਇਨਸਾਫ ਨਿ ਲਿਆ ਤੇ ਤੁਹਾਡੇ ਕੀਤੇ ਗਏ ਉਸ ਵਕਤ ਧੱਕੇ ਦੇ ਨਾਲ ਪੂਰਾ ਬਠਿੰਡਾ ਸ਼ਹਿਰ ਪੂਰਾ ਪ੍ਰਸ਼ਾਸਨ ਸਾਡੇ ਖਿਲਾਫ ਹੋ ਗਿਆ ਲੋਕ ਸਾਨੂੰ ਥੂ ਥੂ ਕਰ ਰਹੇ ਕਿ ਅਸੀਂ ਆਪਣੀ ਮਰਜ਼ੀ ਚਲਾਈ ਤੁਸੀਂ ਪਰਿਵਾਰ ਦਾ ਮੈਂਬਰ ਬਣ ਕੇ ਉਸ ਵਕਤ ਜੋ ਵੀ ਕਰ ਗਏ ਫੈਸਲਾ ਉਸ ਦੀ ਜਾਣਕਾਰੀ ਨਾ ਮੈਨੂੰ ਸੀ ਤੇ ਨਾ ਮੇਰੇ ਬੱਚਿਆਂ ਨੂੰ ਸੀ ਅੱਜ ਤੁਸੀਂ ਲੜਦੇ ਹੋ ਤੁਸੀਂ ਠੀਕ ਠੀਕ ਲੋਕਾਂ ਨੂੰ ਦੱਸ ਰਹੇ ਹੋ ਕਿ ਮੇਰੇ ਹੱਥਾਂ 'ਚ ਖੂਨ ਮੈਂ ਡੁੱਲ ਗਿਆ ਮੇਰੇ ਪਤੀ ਦਾ ਮੇਰੇ ਬੱਚੇ ਦੇ ਸੱਟਾਂ ਵੱਜ ਗਈਆਂ ਮੈਡਮ ਅਸੀਂ ਤਾਂ ਉਸ ਵਕਤ ਆਪਣਾ ਸਾਰਾ ਕੁਝ ਹੀ ਖੋ ਦਿੱਤਾ ਸੀ ਤੇ ਤੁਸੀਂ ਇਨਸਾਨੀਅਤ ਦੇ ਨਾਤੇ ਕਿ ਤੂੰ ਮੂੰਹ ਬੋਲੀ ਭੈਣ ਦੇ ਨਾਤੇ ਕਿ ਤੈਨੂੰ ਤੇ ਔਰਤ ਦਾ ਦੁੱਖ ਵੀ ਉਸ ਟਾਈਮ ਸਮਝ ਨਹੀਂ ਆਇਆ ਕਿ ਉਸ ਵਕਤ ਕਿਸੇ ਔਰਤ ਦੀ ਤੂੰ ਮਦਦ ਕਰਨੀ ਚਾਹੀਦੀ ਤੈਨੂੰ ਅਸੀਂ ਆਪਣਾ ਸਾਰਾ ਕੁਝ ਖੋ ਦਿੱਤਾ ਲੇਕਿਨ ਤੂੰ ਜੋ ਲੋਕ ਸਾਡੇ ਨਾਲ ਖੜੇ ਸੀ ਲੱਗ ਕੇ ਜੋ ਸਾਡੇ ਲਈ ਇਨਸਾਫ ਦੇ ਲਈ ਲੜ ਰਹੇ ਸੀ ਸਾਡਾ ਮੇਰੇ ਬੱਚੇ ਉਸ ਟਾਈਮ ਬਨਾਤ ਹੋ ਗਏ ਤੈਨੂੰ ਉਦੋਂ ਵੀ ਤੱਕ ਨਹੀਂ ਆਇਆ ਸਿਰਫ ਤੂੰ ਆਪਣੀ ਮਨਮਾਨੀ ਕਰ ਲਈ ਆਪਣੀ ਈਗੋ ਸੈਟੀਸਫਾਈ ਕਰ ਲਈ ਤੂੰ ਸਾਰਾ ਕੁਝ ਆਪਣਾ ਮਰਮਨ ਮਰਜੀ ਚਲਾ ਗਈ ਅਸਰਾ ਦੇ ਕੋਲ ਤੇਰੇ ਲਿੰਕ ਸੀ ਤੇਰੀ ਪਾਵਰ ਸੀ ਜੇ ਉਹ ਪਾਵਰ ਤੂੰ ਸਾਡੇ ਇਨਸਾਫ ਵਾਸਤੇ ਦਿਖਾਈ ਹੁੰਦੀ ਤਾਂ ਸ਼ਾਇਦ ਸਾਡਾ ਵੀ ਕੁਝ ਬਣ ਗਿਆ ਹੁੰਦਾ ਅੱਜ ਅਸੀਂ ਦਾਦਾ ਨੇ ਠੋਕਰਾ ਨਾ ਖਾਰੇ ਹੁੰਦੇ ਸਾਡੇ ਮੇਰੇ ਪਤੀ ਹਰਜਿੰਦਰ ਸਿੰਘ ਮੈਲੇ ਨੂੰ ਇਨਸਾਫ ਮਿਲ ਚੁਕੋ ਹੁੰਦਾ ਤੇ ਉਹਦੇ ਬੱਚੇ ਜਿਹੜੇ ਅੱਜ ਜੋ ਭੁੱਗਤ ਰਹੇ ਨੇ ਉਹ ਸਾਰਾ ਕੁਝ ਸਾਨੂੰ ਅਰਨਾ ਸੈਂਡ ਕਰਨਾ ਪੈਂਦਾ ਜੇ ਤੂੰ ਸਹੀ ਚੱਲੀ ਹੁੰਦੀ ਤੇ ਅੱਜ ਜੋ ਦਰਦ ਤੂੰ ਆਪਣਾ ਦਿਖਾ ਰਹੀ ਹੈ ਉਸ ਵਕਤ ਅਸੀਂ ਇਸ ਦਰਦ ਦੇ ਵਿੱਚ ਕਿਤੇ ਜ਼ਿਆਦਾ ਅਸੀਂ ਇਸ ਦਰਦ ਦੇ ਵਿੱਚ ਨਹੀਂ ਗਏ ਲੇਕਿ ਸਾਡਾ ਸਾਥ ਦੇਣ ਦੀ ਬਜਾਏ ਇਹ ਜਿਹੜੀ ਪੁਲਿਸ ਅੱਜ ਤੂੰ ਵਰਤਦੀਆਂ ਨਾਉਂਦੇ ਤੁਲੀ ਹੋਈਆਂ ਜਿਨ੍ਹਾਂ ਨੂੰ ਤੂੰ ਅੱਜ ਧੱਕੇ ਕਰ ਰਹੀਆਂ ਤੂੰ ਸਾਡੇ ਨੂੰ ਬਰਬਾਦ ਕਰਨ ਦੇ ਤੁਲੀ ਹੋਈਆਂ ਇਹ ਉਹੀ ਟੱਬਰ ਨੇ ਜਿਹੜੇ ਤੈਨੂੰ ਉਸ ਟਾਈਮ ਤੈਨੂੰ ਇਹੀ ਚੰਗੇ ਲੱਗ ਰਹੇ ਸੀ ਤੇ ਤੂੰ ਇਹਨਾਂ ਦੀ ਮਦਦ ਕਰਨ ਵਾਸਤੇ ਪਹੁੰਚ ਗਈ ਸੀ ਅੱਜ ਇਹ ਪ੍ਰਸ਼ਾਸਨ ਅੱਜ ਇਹ ਪੁਲਿਸ ਸਾਥ ਤੈਨੂੰ ਦੁਸ਼ਮਣ ਲੱਗ ਰਹੇ ਉਸ ਵਕਤ ਕਿਉਂ ਨਹੀਂ ਲੱਗੇ ਜਿਹੜੇ ਸਾਡੇ ਨਾਲ ਧੱਕਾ ਕਰ ਰਹੇ ਸੀ ਜਾਂ ਸਾਡੇ ਅਰਜਿੰਦਰ ਜੀ ਮੇਲਾ ਜੀ ਦੀ ਜਸ ਸस्कार ਕਰਨ ਲਈ ਕਾਹੀ ਪਾ ਰਹੇ ਸੀ ਤੋਂ ਉਹਨਾਂ ਨਾਲ ਰਲ ਕੇ ਪਰਿਵਾਰ ਵੱਲੋਂ ਤੂੰ ਫੈਸਲਾ ਦੇਗੀ ਨਾ ਸੁਣ ਮੈਨੂੰ ਕੋਈ ਹੋਸ਼ੀ ਮੇਰੇ ਬੱਚੇ ਨਾ ਬਾਲਗ ਸੀ ਅਸੀਂ ਜਿਸ ਪੀੜਾ ਚੋਂ ਗੁਜ਼ਰੇ ਸੀ ਅਸੀਂ ਕਿਸੇ ਵੀ ਫੈਸਲੇ ਕਰਨ ਦੇ ਵਿੱਚ ਹੱਕ ਵਿੱਚ ਅਸੀਂ ਬਿਲਕੁਲ ਵੀ ਕਿਸੇ ਫੈਸਲੇ ਦੇ ਕਰਨ ਦੇ ਵਿੱਚ ਹਾਲਾਤ ਵਿੱਚ ਨਹੀਂ ਸੀਗੇ ਲੇਕਿਨ ਤੂੰ ਆਪਣੀ ਚਲਾਈ ਉੱਥੇ ਤੇ ਅੱਜ ਦਿਨੋਂ ਕਿਦਾਂ ਇਹ ਦੁੱਖ ਲੱਗ ਰਹੇ ਆ ਅੱਜ ਕਿਸਰਾ ਕਰਦੇ ਨਾਲ ਤੂੰ ਧਰਨੇ ਲਾ ਕੇ ਬੈਠੀ ਹੋਈਆਂ ਸਿਰਫ ਦੋ ਲਪੜੇ ਬੱਚਣ ਦੇ ਨਾਲ ਤੈਨੂੰ ਅੱਜ ਸਾਰਾ ਕੁਝ ਸਭ ਤੇਰੇ ਖਿਲਾਫ ਲੱਗਣ ਲੱਗ ਗਿਆ ਤੈਨੂੰ ਇਹ ਸਭ ਬੁਰੇ ਲੱਗਣ ਲੱਗੇ ਤੈਨੂੰ ਇਹ ਲੱਗ ਰਿਹਾ ਹੈ ਕਿ ਬਸ ਮੈਂ ਵਰਦੀਆਂ ਲਹਾ ਰਿਆਂ ਤੇ ਉਹਨਾਂ ਨੂੰ ਇਦਾਂ ਹੀ ਬਰਬਾਦ ਕਰਾਂ ਮੇਰੀ ਲੋਕਾਂ ਨੂੰ ਵੀ ਲੱਗਿਆ ਕਿ ਇਹ ਮੈਡਮ ਸਿਰਫ ਆਪਣੇ ਆਪਣੀ ਈਗੋ ਸੈਟੀਸਫਾਈ ਕਰਨ ਦੇ ਵਾਸਤੇ ਸਭ ਨੂੰ ਬਲੂ ਬਣਾ ਰਹੀ ਹੈ ਤੇ ਆਪਣੇ ਪਿੱਛੇ ਲਾ ਰਹੀ ਆ ਲੋਕਾਂ ਨੂੰ ਵੀ ਲੱਗਿਆ ਕਿ ਇਹ ਸਿਰਫ ਸੱਚ ਸੁਣਨ ਸੱਚ ਨਾਲ ਸਾਥ ਦੇਣ ਜੇ ਕੁਝ ਅਫਸਰਾਂ ਨੇ ਕੁਝ ਕੋਈ ਕੰਮ ਕੀਤਾ ਤੇ ਉਹਦਾ ਉਹਨਾਂ ਸਹਿਰਨਾ ਗਾਂਧੀ ਬਜਾਏ ਉਹਨਾਂ ਨੂੰ ਇੱਕ ਗੈਂਗਸਟਰ ਬਣਾ ਦਿੱਤਾ ਹੈ ਨਾ ਝਟਪਟ ਤਾੜੀ ਇੱਕ ਹੱਥ ਨਾਲ ਨਹੀਂ ਹੋਇਆ ਦੀ ਮੇੜੋ ਅਗਰ ਕੋਈ ਮਿਸਟਰ ਬਾਟ ਨੇ ਵੀ ਕੁਝ ਅਗੋਂ ਕੋਈ ਕੀਤਾ ਹੋਊਗਾ ਹੋਇਆ ਜਾਂ ਕੰਮ ਤਾਂ ਹੀ ਦੋਨਾਂ ਤਰ੍ਹਾਂ ਦੀ ਲੜਾਈ ਹੋਈ ਆ ਜੋ ਵੀ ਹੋਇਆ ਚਲੋ ਬੰਦਪਾਗਾ ਹੋਇਆ ਹੋਣਾ ਨਹੀਂ ਸੀ ਚਾਹੀਦਾ ਲੇਕਿਨ ਮੈਂ ਤਾਂ ਇਹ ਯਾਦ ਦਿਲਾਉਣਾ ਚਾਹਨੀ ਤਾਨੂੰ ਤੁਹਾਨੂੰ ਇਹ ਦੱਸਣਾ ਚਾਹਨੀ ਆ ਕਿ ਤੁਸੀਂ ਉਸ ਵਕਤ ਜੋ ਕਰਕੇ ਗਏ ਸੀ ਨਾ ਇਹ ਤੁਹਾਡੇ ਅੱਗੇ ਹੀ ਆ ਰਿਹਾ ਹੈ ਸਾਹਮਣੇ ਤੁਹਾਨੂੰ ਇਹ ਸੋਚਣਾ ਸਮਝਣਾ ਚਾਹੀਦਾ ਹੈ ਜੇ ਤੁਸੀਂ ਅਗਰ ਇਹ ਇਨਸਾਫ ਦੀ ਲੜਾਈ ਹੈ ਹੱਕ ਦੀ ਲੜਾਈ ਹੈ ਧਰਨੇ ਲੱਗੇ ਜਿਹੜੇ ਤੁਸੀਂ ਅੱਜ ਲਾ ਰਹੇ ਹੋ ਸਿਰ ਦੋ ਥੱਪੜ ਵੱਜਣ ਦੇ ਨਾਲ ਜਿਹੜੇ ਧਰਨੇ ਲਾ ਕੇ ਬੈਠ ਗਏ ਤੇ ਬਟਿਆਲਾ ਪਿੱਛੇ ਲਾ ਲਿਆ ਜਿੱਦੂ ਉਸ ਵਕਤ ਇਹ ਚੀਜ਼ ਕੀਤੀ ਹੁੰਦੀ ਤੇ ਕਿਸੇ ਪਰਿਵਾਰ ਨੂੰ ਉਦੋਂ ਇਨਸਾਫ ਮਿਲ ਜਾਂਦਾ ਕਿਸੇ ਇਨਸਾਫ ਕਿਸੇ ਪਰਿਵਾਰ ਨੂੰ ਉਸ ਟਾਈਮ 'ਤੇ ਹਕੂ ਮਿਲ ਜਾਂਦਾ ਕਿ ਉਹ ਅੱਗੇ ਉਹਨੇ ਜ਼ਿੰਦਗੀ ਕਿਦਾਂ ਜੀਣੀ ਹੈ ਅਨਾਥ ਹੋਏ ਬੱਚਿਆਂ ਨੂੰ ਉਹਨਾਂ ਨੂੰ ਇਨਸਾਫ ਮਿਲ ਜਾਂਦਾ ਸਾਡੇ ਨਾਲ ਐਡਾ ਵੱਡਾ ਧੱਕਾ ਕਰਕੇ ਗਈ ਉਸ ਟਾਈਮ ਤੋਂ ਉਸ ਚੀਜ਼ ਨੂੰ ਯਾਦ ਕਰ ਤੇ ਫਿਰ ਧਰਨੇ ਦਾ ਕਿ ਕਿਸ ਚੀਜ਼ ਦੇ ਲਈ ਲੜਨਾ ਚਾਹੀਦਾ ਹੈ ਸੱਚ ਲਈ ਲੜਨਾ ਚਾਹੀਦਾ ਹੈ ਜਾਂ ਇਹ ਜਲੂਸ ਜਿਹੜਾ ਚੱਡ ਰਹੀ ਹੈ ਉਹਦੇ ਲਈ ਲੜਨਾ ਚਾਹੀਦਾ ਹੈ ਤੁਹਾਨੂੰ ਯਾਦ ਹੋਵੇਗਾ ਮੈਡਮ ਜੋ ਉਸ ਵਕਤ ਤੁਸੀਂ ਬਠਿੰਡੇ 'ਚ ਕੀਤਾ ਸਾਡੇ ਲੱਗੇ ਧਰਨੇ ਚ ਕੁਆ ਦਿੱਤੇ ਤੁਸੀਂ ਅਫਸਰਾਂ ਸ਼ਾਇਦ ਰੋਬ ਮਾਰ ਕੇ ਤੇ ਤੁਸੀਂ ਪੁਲਿਸ ਤੇ ਪ੍ਰਸ਼ਾਸਨ ਦੇ ਨਾਲ ਲੱਗ ਕੇ ਮੇਰੇ ਜੋ ਬਠਿੰਡਾ ਵਾਸੀ ਸਭ ਧਰਨੇ ਤੇ ਮੇਰੇ ਨਾਲ 7 ਦਿਨ ਲਈ ਬੈਠੇ ਸੀ ਤੁਸੀਂ ਇਹ ਸਭ ਚੁਕਵਾ ਦਿੱਤੇ ਤੁਸੀਂ ਕਿਸੇ ਨੂੰ ਵੀ ਉੱਥੇ ਬੈਠਣ ਦਾ ਹੱਕ ਨਹੀਂ ਦਿੱਤਾ ਤੁਸੀਂ ਆਪਣੀ ਮਰਜ਼ੀ ਦੇ ਨਾਲ ਹੀ ਫੈਸਲਾ ਕਰ ਦਿੱਤਾ ਮੈਂ ਤੁਹਾਡੇ ਨੂੰ ਤੁਹਾਨੂੰ ਇਹੀ ਗੁਜਾਰਸ਼ ਕਰਦੀ ਰਹੀ ਕਿ ਮੈਂ ਇੱਕ ਵਾਰਾ ਹੈਰੀ ਦਾ ਇੱਕ ਵਾਰਾ ਮੇਲੇ ਦਾ ਮੂੰਹ ਦੇਖਣਾ ਹੈ ਕਿ ਮੈਨੂੰ ਕਿਸੇ ਨੇ ਦਿਖਾਇਆ ਨਹੀਂ ਤੁਸੀਂ ਮੈਨੂੰ ਨਾਲ ਲੈ ਗਏ ਫੜ ਗਏ ਮੇਲੇ ਦਾ ਮੂੰਹ ਤੇ ਤੁਸੀਂ ਕੀ ਦਿਖਾ ਰਹੇ ਤੁਸੀਂ ਮੈਨੂੰ ਦਫ਼ਤਰਾਂ ਚ ਲੈ ਗਏ ਪੁਲਿਸ ਦੇ ਦਫ਼ਤਰਾਂ ਚ ਅਫਸਰਾਂ ਦੇ ਦਫ਼ਤਰਾਂ ਚ ਲੈ ਕੇ ਗਏ ਜਿੱਥੇ ਮੇਰੇ ਨਾਲ ਮੇਰਾ ਪਰਵਾਦ ਮੇਰੇ ਮਗਰ ਮਗਰ ਭੱਜ ਰਿਹਾ ਸੀ ਤੁਸੀਂ ਦਰਵਾਜ਼ੇ ਬੰਦ ਕਰਾਂਗੇ ਤੁਸੀਂ ਇਹ ਕੰਮ ਕਿਸੇ ਨੂੰ ਅੰਦਰ ਨਹੀਂ ਬੜਨ ਦੇਣਾ सिर्फ असल करा सिर्फ मैं गल करा मैं गल कराँगी अफसर ने अपने लिंक बनाए तुम उन्होंने तो अपने नंबर फीड करा रहे अपने पति की उस वक्त की पोजिशन दस के उन्होंने रोह रहे मैं उस वक्त कोई होश नहीं थी ना कोई सुध सी क्योंकि जो सापरिया तो बाद लाजमी सी लेकिन तुम किसी भी किसम का कोई भी साको हाँ भी फैसला नहीं होता ਉਲਟਾ ਸਾਰੇ ਇਹ ਤੁਧਰਨੇ ਚਕਵਾ ਦਿੱਤੇ ਲੱਗੇ ਹੋਏ ਜੋ ਕਿ ਲੋਕੀ ਇਨਸਾਫ ਦੀ ਮੰਗ ਕਰਨ ਲਈ ਪਰਦੇ ਸੀ ਇੰਨਾ ਸਭ ਕਰਨ ਦੇ ਬਾਅਦ ਵੀ ਤੁਹਾਡਾ ਮਨ ਨਹੀਂ ਭਰਿਆ ਮੈਂ ਤੁਹਾਨੂੰ ਯਾਦ ਦਿਵਾਉਣਾ ਚਾਹੁੰਦੀ ਆ ਮੈਡਮ ਬੀਤੂ ਬਾ ਜਦੋਂ ਮੇਰੇ ਪਤੀ ਦਾ ਸੰਸਕਾਰ ਤੁਸੀਂ ਕਰਵਾ ਦਿੱਤਾ ਮੇਰੇ ਨਾਂ ਵਾਲੇ ਬੱਚੇ ਤੋਂ ਇੰਨੇ ਪੁਲਿਸ ਦੇ ਵਿੱਚ ਕਿਰੇ ਹੋਏ ਤਾਂ ਤੁਸੀਂ ਇਹ ਕਹਿੰਹੋਂ ਕਿ ਪਰਿਵਾਰ ਦਾ ਫੈਸਲਾ ਹੈ ਸੰਸਕਾਰ ਕਰੋ ਤੇ ਧਰਨਾ ਚੱਕੋ ਤੇ ਤੁਸੀਂ ਲੋਕਾਂ ਨੂੰ ਮਤਲਬ ਇਹ ਗਿਆਨ ਤੁਸੀਂ ਕੌਣ ਹੁੰਦੇ ਹੋ ਇੱਥੇ ਬਠਣ ਵਾਲੇ ਤੁਸੀਂ ਸਾਰੇ ਦਫਾ ਦਫਾ ਕਰਾ ਦਿੱਤੇ ਸਾਰੇ 50 ਰੁਪਏ ਦੇ ਤੋਂ संस्कार करवा देता मेरे बच्चे को पह हाँ के मैनू मेरे बच्चे नहीं मिलता तो हो गए हाल नहीं पुछा संस्कार तक रुक के चले गए तुम भोगते नहीं मुड़े असं तुम दिन रात एक करके फोन करते रहे कि शायद पता नहीं की करा के गए मैडम सू कुछ दसन त नहीं हम अगे सा फैसला होना है ਤੁਸੀਂ ਆਤ ਇੰਨੇ ਸਾਲ ਵਾ 1.5 ਸਾਲੋਂ ਚੱਲਿਆ ਤੁਸੀਂ ਸਾਡੀ ਸੁਣਤ ਬੁਤ ਨਹੀਂ ਬੁਠੀ ਸਾਡੇ ਨੰਬਰ ਬਲੌਕ ਪਾ ਦਿੱਤੇ ਤੁਸੀਂ ਇੱਕ ਵੀ ਕਾਲ ਚੱਕਰ ਦੀ ਚੰਗਰ ਨਹੀਂ ਉਠਾਈ ਤੁਸੀਂ ਨਾ ਕਦੀ ਕਾਲ ਕੀਤਾ ਨਾ ਸਾਡੀ ਪਹੁੰਚ ਕੇ ਤੁਸੀਂ ਸਾਨੂੰ ਬਲੌਕ ਲਿਸਟ ਚ ਪਾ ਦਿੱਤਾ ਤੇ ਮੈਂ ਦੇਖ ਰਹੀ ਹਾਂ ਕਿ ਇਹਦਾ ਮਸਲਾ ਭੱਜਦਾ ਜਾ ਰਿਹਾ ਹੈ ਤੇ ਬਟਿੰਡੇ ਤੋਂ ਕੁਝ ਮੇਰੇ ਜਦੋਂ ਭਰਾਵਾਂ ਨੇ ਦਾ ਬਾਅਦ ਚ ਕੀ ਤੇ ਅੱਜ ਤੁਸੀਂ ਸਾਨੂੰ ਕਾਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਅੱਜ ਤੁਹਾਡਾ ਫੋਨ ਮੇਰੇ ਭਰਾ ਮੇਰੇ ਬੱਚੇ ਨੂੰ ਵੀ ਆਇਆ ਮੈਨੂੰ ਵੀ ਫੋਨ ਆਇਆ ਲੇਕਿਨ ਮੈਂ ਚੁੱਕ ਨਹੀਂ ਸਕੀ ਕਿ ਮੇਰੇ ਕੋਲ ਕੋਈ ਸ਼ਬਦ ਨਹੀਂ ਸੀ ਤੁਹਾਨੂੰ ਕਹਿਣ ਵਾਸਤੇ ਕਿਉਂਕਿ ਨਾ ਤਾਂ ਮੈਂ ਇੰਨਾ ਦਿਮਾਗ ਰੱਖਦੀ ਹਾਂ ਤੇ ਨਾ ਹੀ ਤੁਹਾਡੇ ਚ ਵੀ ਸਾਡੇ ਬੋਲਣ ਦੀ ਸ਼ਕਤੀ ਹੈ ਕਿ ਅਸੀਂ ਕਿਵੇਂ ਗੱਲ ਕਰ ਸਕਦੇ ਹਾਂ ਮੈਂ ਤਾਂ ਇਹ ਤੁਹਾਨੂੰ ਨੂੰ ਯਾਦ ਦਿਵਾਉਣਾ ਚਾਹੁੰਦੀ ਹਾਂ ਕਿ ਤੁਸੀਂ ਜੋ ਸਾਡੇ ਨਾਲ ਕਰਕੇ ਜਦੋਂ ਸਾਡਾ ਪਰਮਾਤਮਾ ਸਾਡੇ ਨਾਲ ਹੈ ਸਾਡਾ ਮਾਈ ਨੂੰ ਸਾਡੇ ਨਾਲ ਹੈ ਉਹ ਸਾਡੇ ਸਾਡੇ ਹੱਥ ਲਈ ਉਹ ਆਪੇ ਕੁਛ ਨਾ ਕੁਛ ਕਰੂਗਾ ਤੇ ਬਾਕੀ ਮੇਰੀ ਦੂਸਰੀ ਨੈਟ ਤੁਹਾਨੂੰ ਇਹ ਹੈ ਮੈਡਮ ਕਿ ਤੁਸੀਂ ਜੋ ਵੀ ਆਪਣੇ ਆਪ ਸੰਘਰਸ਼ ਲਈ ਜੋ ਵੀ ਕੁਛ ਕਰ ਰਹੇ ਹੋ ਤੁਸੀਂ ਬੇਸ਼ੱਕ ਕਰੋ ਲੇਕਿਨ ਥੋੜਾ ਹਮ ਨਿਮਰਤਾ ਦੇ ਵਿੱਚ ਰੱਖ ਕੇ ਕਰੋ ਤੇ ਜ਼ਿਆਦਾ ਬੈਟਰ ਹੋਏਗਾ ਇੱਕ ਘਰ ਤੋਂ ਅੰਦਰ ਆ ਕੇ ਇੱਕ ਤੁਸੀਂ ਤੇ ਮੂੰਹ ਬੋਲੀ ਭੈਣ ਬਣੇ ਸੀਗਾ ਨਾ ਉਸ ਨਾਲੇ ਵੀ ਮੈਂ ਤੁਹਾਨੂੰ ਰਹਿ ਦੇਣਾ ਚਾਹੁੰਦੀ ਹਾਂ ਕਿ ਜਿਹੜੀਆਂ ਤੁਸੀਂ ਇਹ ਗੰਦੀਆਂ ਗਾਲਾਂ ਪਕ ਰਹੇ ਹੋ ਭੈਣਾਂ ਦੇ ਵਾਸਤੇ ਉਹਨੂੰ ਥੋੜਾ ਜਿਹਾ ਕੰਟਰੋਲ ਕਰ ਲਓ ਤੇ ਬਾਕੀ ਜਿਵੇਂ ਤੁਹਾਡੀ ਇੱਛਾ ਹੈ ਤੁਸੀਂ ਕਰੀ ਜੇ